ਭਾਰਤੀ ਜਨਤਾ ਪਾਰਟੀ ਜਿੰਦਾਬਾਦ, ਭਾਰਤੀ ਜਨਤਾ ਪਾਰਟੀ। ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ। ਭਾਰਤੀ ਜਨਤਾ ਪਾਰਟੀ ਜਿੰਦਾਬਾਦ। ਰਾਣਾ ਗੁਰਮੀਤ ਸਿੰਘ ਸੋਢੀ ਜਿੰਦਾਬਾਦ, ਰਾਣਾ ਗੁਰਮੀਤ ਸਿੰਘ ਸੋਢੀ ਜਿੰਦਾਬਾਦ। ਭਾਰਤੀ ਜਨਤਾ ਪਾਰਟੀ ਜਿੰਦਾਬਾਦ। ਭਾਰਤ ਮਾਤਾ ਕੀ ਜੈ, ਭਾਰਤ ਮਾਤਾ ਕੀ ਜੈ।
ਤਾਂ ਲਾਈਵ ਤਸਵੀਰਾਂ ਤੁਸੀਂ ਦੇਖ ਸਕਦੇ ਹੋ Rozana Report ਤੇ ਕਿ ਡੋਰ ਟੂ ਡੋਰ ਬੀਜੇਪੀ ਵੱਲੋਂ ਪ੍ਰਚਾਰ ਕੀਤਾ ਜਾ ਰਿਹਾ ਹੈ।
ਸ਼ੋਕ ਜੀ ਕਿਹੜੇ
ਲਾਈਵ ਤਸਵੀਰਾਂ ਦੇ ਵਿੱਚ ਤੁਸੀਂ ਵੇਖ ਸਕਦੇ ਹੋ।
ਨਹੀਂ, ਐ ਐ ਕਰੀਏ ਨਾ, ਉਹ ਜਿਵੇਂ ਸ਼ੋਕ ਜੀ ਕਹਿੰਦੇ ਨੇ, ਕੁਝ ਨਾ ਤੁਸੀਂ ਕਹੋ। ਅੱਛਾ ਜੀ, ਆਉਣੇ ਵੀ ਹੈਗਾ ਤੁਹਾਡੀ ਸਾਹਿਬ ਨੂੰ। ਰਘੂ ਸੋਢੀ ਜੀ ਆਏ ਜੀ, ਰਾਣਾ ਸੋਢੀ ਜੀ ਦੇ ਬੇਟਾ ਜੀ, ਬੇਨਤੀ ਲੈ ਕੇ ਆਏ ਨੇ, ਬੀਜੇਪੀ ਦੀ ਵੋਟ ਪਾਈ ਹੈ।
ਭਾਰਤੀ ਜਨਤਾ ਪਾਰਟੀ, ਰਾਣਾ ਗੁਰਮੀਤ ਸਿੰਘ ਸੋਢੀ, ਭਾਰਤੀ ਜਨਤਾ ਪਾਰਟੀ।
ਬਾਬਾ ਜੀ ਸਾਈਡ ਤੇ ਆਏ।
ਜਿੰਦਾਬਾਦ।
ਰਾਣਾ ਗੁਰਮੀਤ ਸਿੰਘ ਦੇ ਸੋਢੀ ਦੇ ਬੇਟੇ ਰਘੂ ਸੋਢੀ ਵੱਲੋਂ ਡੋਰ ਟੂ ਡੋਰ ਪ੍ਰਚਾਰ ਕੀਤਾ ਜਾ ਰਿਹਾ ਹੈ। ਲੋਕਾਂ ਵੱਲੋਂ ਭਰਵਾਂ ਪਿਆਰ ਮਿਲ ਰਿਹਾ ਹੈ। ਤਸਵੀਰਾਂ ਦੇ ਵਿੱਚ ਵੀ ਤੁਸੀਂ ਦੇਖ ਸਕਦੇ ਹੋ।
Hello sir.
ਥੋੜਾ ਪਲੀਜ਼ ਤੂੰ ਵਿੱਚ ਨਾ ਭਾਈ, ਤੂੰ ਫੋਟੋ ਹੀ ਕਰਨੀਆਂ ਨੇ। ਨਹੀਂ, ਤੂੰ ਆਪਾਂ ਧਿਆਨ ਗੱਡੀ ਕਰ। ਹਾਂਜੀ, thank you.
ਤੁਹਾਡੇ ਤਾਂ ਪਹਿਲੇ ਬੰਦਾ ਜੀ ਜਿਹੜੀ ਸੇਵਾ।
ਪਾਣੀ ਪਿਆ ਦਿਓ ਠੰਡਾ।
ਹਾਂ ਹਾਂ, ਲਓ ਲਓ, ਮੈਂ ਪਾਣੀ ਦਿੰਦਾ। ਨਹੀਂ ਸਰ, ਮੈਂ ਪਾਣੀ।
ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਡੋਰ ਟੂ ਡੋਰ ਪ੍ਰਚਾਰ ਕੀਤਾ ਜਾ ਰਿਹਾ ਹੈ ਰਾਣਾ ਗੁਰਮੀਤ ਸਿੰਘ ਸੋਢੀ ਦੇ ਹੱਕ ਦੇ ਵਿੱਚ।
ਆਜੋ ਸਰ, ਆਓ, ਬੁਲਾ ਲੈ ਮੰਮਾ ਨੂੰ, ਬੁਲਾ ਲੈ ਜਾਂ ਭਾਈ ਬਾਜੀ ਨੂੰ ਬੁਲਾ ਲੈ। ਮੇਰੇ ਮੇਰੇ ਪੁਰਾਣੇ ਬੌਸ ਨੇ ਜੀ।
ਦੀਪਕ ਕੁਮਾਰ ਜੀ। ਭਾਰਤੀ ਜਨਤਾ ਪਾਰਟੀ, ਭਾਰਤੀ ਜਨਤਾ ਪਾਰਟੀ। ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ। ਭਾਰਤ ਮਾਤਾ ਕੀ, ਭਾਰਤ ਮਾਤਾ ਕੀ।
ਬਸ।
ਇਹ ਨਹੀਂ ਸਰ, ਇਹ ਇਹਨਾਂ ਨੂੰ ਨਾ ਇਹਨਾਂ ਨੂੰ ਜਿਹੜਾ ਹੈ ਨਾ ਸਰ, ਇਹ ਮੇਰੇ ਵਾਸਤੇ ਬਹੁਤ ਕੁਝ ਨੇ, ਇਹਨਾਂ ਨੂੰ ਪਤਾ ਹੈ। ਠੀਕ ਹੈ ਜੀ, ਇਹਨਾਂ ਨੂੰ ਕਲੀਅਰਲੀ ਪਤਾ ਹੈ।
ਇੱਕੋ ਪਰਿਵਾਰ ਹੈ।
ਹਾਂ, ਬਸ ਮਤਲਬ ਹਾਂ, ਠੀਕ ਹੈ ਨਾ ਜੀ। ਇਹ ਇਹਨਾਂ ਨੂੰ ਵੀ ਪਤਾ ਔਰ ਮੈਨੂੰ ਵੀ ਪਤਾ ਕਿ ਮੇਰੇ ਵਾਸਤੇ ਕੀ ਨੇ।
ਉਹਨੇ ਨਹੀਂ ਕੁਝ ਵੀ
ਇਹ ਅੱਜ ਵੀ ਕਹਿਣਗੇ ਨਾ ਸਰ, ਅੱਧੀ ਰਾਤੀ ਮੈਂ ਆ ਜਾਵਾਂਗਾ।
ਆਜੋ ਫਿਰ ਨਾਲ ਆ ਜਾਓ।
ਹਾਂਜੀ ਹਾਂਜੀ, ਆ ਗਿਆ ਸਰ, ਆ ਗਿਆ।
ਹੈ ਹੀ ਨਹੀਂ ਸੀਗਾ ਦੁਕਾਨ ਤੇ ਫੋਨ ਕੀਤਾ। ਹਾਂ।
ਅੰਦਰ ਗਲੀ 'ਚ ਵੜੋ ਜੀ ਸਿੱਧਾ। ਬੀਜੇਪੀ ਵੱਲੋਂ ਆਏ ਰਾਣਾ ਸੋਢੀ ਜੀ ਦੇ ਬੇਟਾ ਜੀ ਰਵੀ ਸੋਢੀ ਜੀ ਬੇਨਤੀ ਲੈ ਕੇ ਆਏ, ਕਮਲ ਦੇ ਨਿਸ਼ਾਨ ਤੇ ਲਾਈਏ ਜੀ। ਹਾਂਜੀ।
Nine two zero six seven.
ਅੱਛਾ, ਭਾਜੀ ਗਲੀ ਤੋਂ ਤੁਸੀਂ ਆ ਗਏ।
ਹੋਰ ਇੱਥੇ ਜਗ੍ਹਾ ਠੀਕ ਹੈ। ਇੱਕ ਸੈਕਿੰਡ ਬਸ।
ਸ਼ਿਵਮ।
ਲੱਕੀ ਕਿੱਥੇ? ਲੱਕੀ
ਸਰ ਆਓ।
ਚਲੋ ਭਾਜੀ, ਮੈਂ ਕਾਲ ਕਰਨਾ, ਮੈਂ ਨਾ ਉਹ ਅਹ, ਚੱਲ ਰਿਹਾ ਆਪਣੇ। ਕੁਲ ਕੁਲ ਸਾਹਿਬ, ਕੀ ਹਾਲ ਹੈ ਜੀ? ਠੀਕ ਠਾਕ ਜੀ? ਹਾਂਜੀ, ਵਧੀਆ ਵਧੀਆ ਜੀ, ਬਹੁਤ ਵਧੀਆ ਜੀ, ਬਹੁਤ ਵਧੀਆ। ਡੋਰ ਟੂ ਡੋਰ ਕੈਂਪੇਨ ਚੱਲ ਰਹੀ ਹੈ, ਸਾਰੀ ਮੀਡੀਆ ਨਾਲ ਹੈ, ਤੁਹਾਡੀਆਂ ਗੱਲਾਂ ਸੁਣ ਰਹੀ ਹੈ। ਤੁਹਾਨੂੰ ਬਾਅਦ 'ਚ ਕਰਨਾ ਮੈਂ।
ਅਹ ਦਰਸ਼ਨ ਜੀ ਨੂੰ ਬੁਲਾਓ।
ਪਤਾ ਸਾਹਿਬ ਆਓ।
ਸ਼ੋਕ ਜੀ ਕਿੱਥੇ?
ਆਓ ਆਓ ਆਓ। ਨਹੀਂ ਨਹੀਂ ਨਹੀਂ, ਮਿਲਾਣਾ ਨਹੀਂ, ਆਪਾਂ ਸਾਰਾ ਬਾਹਰ ਕੱਢਣਾ।
ਆਜੋ, ਐ ਐ ਅੱਗੇ ਆ ਜਾ ਮੇਰੇ ਨਾਲ।
ਹਾਂ, ਸ਼ੁਰੂਆਤ ਤੁਹਾਡੀ।
ਜੀ ਸਰ,
ਆਜੋ ਆਜੋ ਪਿੱਛੇ।
ਹਾਂਜੀ,
ਲਗਾਤਾਰ ਡੋਰ ਟੂ ਡੋਰ ਪ੍ਰਚਾਰ ਕਰ ਰਹੇ ਹੋ, ਕਿਸ ਤਰ੍ਹਾਂ ਦਾ ਹੁੰਗਾਰਾ ਮਿਲ ਰਿਹਾ?
ਬਹੁਤ ਵਧੀਆ ਹੁੰਗਾਰਾ ਮਿਲ ਰਿਹਾ ਜੀ। ਅਹ ਸਾਰੀ ਟੀਮ ਨਾਲ ਹੈਗੀ ਹੈ। ਅਹ ਸਾਰੇ ਜਿਹੜੇ ਇਲਾਕਾ ਨਿਵਾਸੀ, ਉਹਨਾਂ 'ਚ ਬਹੁਤ ਜ਼ਿਆਦਾ ਇੰਥੂਸੀਆਜ਼ਮ ਹੈ, ਅਹ ਬਹੁਤ ਉਤਸ਼ਾਹ ਹੈਗੀ ਸਾਰਿਆਂ 'ਚ, ਪਿਆਰ ਬਹੁਤ ਦੇ ਰਹੇ ਨੇ ਸਾਰੇ।
ਕਿਸ ਤਰ੍ਹਾਂ ਦੇਖਦੇ ਹੋ, ਟੱਕਰ ਕਿਸ ਨਾਲ ਦੇਖਦੇ ਹੋ?
ਅੱਜ ਦੀ ਤਰੀਕ ਵਿੱਚ ਤਾਂ ਮੈਨੂੰ ਨਹੀਂ ਲੱਗਦਾ ਕਿਸੇ ਨਾਲ ਟੱਕਰ ਹੈਗੀ ਜੀ। ਸ਼ਹਿਰ 'ਚ ਤਾਂ ਟੋਟਲ ਸਫਾਇਆ ਹੈ, ਇੱਕ ਸੁਨਾਮੀ ਹੈ ਬੀਜੇਪੀ ਦੇ ਹੱਕ ਦੇ ਵਿੱਚ।
ਅੱਜ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਜਲਾਲਾਬਾਦ ਪਹੁੰਚੇ ਸੀਗੇ, ਵੱਡੀ ਗਿਣਤੀ ਵਿੱਚ ਲੋਕ ਪਹੁੰਚੇ, ਕੀ ਕਹੋਗੇ?
ਇਹ ਤਾਂ ਤੁਸੀਂ ਵੀ ਦੇਖ ਲਿਆ ਜੀ, ਜਿਹੜੇ ਅਹ, ਲੋਕ ਵੀਆਈਪੀ ਕਲਚਰ ਦੇ ਅਗੇਂਸਟ ਸੀਗੇ, ਅੱਜ ਸਾਰਾ ਬਾਜ਼ਾਰ ਬੈਰੀਕੇਡ ਕਰਕੇ ਕਸਟਮਰ ਦੁਕਾਨਾਂ ਤੇ ਨਹੀਂ ਪਹੁੰਚ ਸਕੇ, ਬਾਜ਼ਾਰ ਬੰਦ ਹੋ ਚੁੱਕੇ ਨੇ। ਇਹ ਤਾਂ ਤੁਹਾਡੇ ਸਾਹਮਣੇ ਹੀ ਹੈ, ਤੁਹਾਨੂੰ ਜ਼ਿਆਦਾ ਜਾਣਕਾਰੀ ਮੇਰੇ ਨਾਲੋਂ।
ਜਿਵੇਂ ਕਿ ਆਮ ਆਦਮੀ ਪਾਰਟੀ ਕਹਿ ਰਹੀ ਹੈ ਵੀ ਅਸੀਂ ਬਹੁਤ ਵਿਕਾਸ ਕਰਵਾਇਆ ਹੈ, ਉਸ ਬਾਰੇ ਤੁਸੀਂ ਕੀ ਕਹੋਗੇ?
ਆ ਪਿਛਲੇ ਰੋਡ ਹੈ ਜੀ, ਅਹ, ਲੰਘ ਕੇ ਆਏ ਆ। ਉਹ ਕਹਿੰਦੇ ਜੀ ਅਸੀਂ ਸੌ ਐਪਲੀਕੇਸ਼ਨਸ ਦਿੱਤੀਆਂ, ਉਹ ਰੋਡ ਅੱਜ ਤੱਕ ਨਹੀਂ ਬਣੀ ਹੈਗੀ। ਉਹਨਾਂ ਦੀ ਸ਼ਰਤ ਹੀ ਇਹ ਹੈਗੀ ਕਿ ਜੀ ਸਾਡੀ ਰੋਡ ਨਹੀਂ ਬਣੀ।
ਸੋਢੀ ਸਾਹਿਬ, ਜਿਹੜੀ ਸਭ ਤੋਂ ਜ਼ਿਆਦਾ ਟਿਕਟ ਜਿਹੜੀ ਲੇਟ ਅਨਾਉਂਸ ਹੋਈ ਹੈ, ਤੁਹਾਡੀ ਹੋਈ ਹੈ ਬੀਜੇਪੀ ਦੀ, ਇਸ ਚੀਜ਼ ਦਾ ਤੁਸੀਂ ਕੋਈ ਇਫੈਕਟ ਸਮਝਦੇ ਹੋ ਆਪਣੀ ਕੰਪੇਨ ਤੇ?
ਹਾਂਜੀ, ਨਾਟ ਰੀਅਲੀ, ਕਿਉਂਕਿ ਲੋਕ ਤਿਆਰ ਬੈਠੇ ਸੀਗੇ ਬੀਜੇਪੀ ਨਾਲ ਤੁਰਨ ਲਈ, ਕੋਈ ਜ਼ਿਆਦਾ ਇਫੈਕਟ ਨਹੀਂ ਹੈਗਾ। ਤੇ ਇਹ ਲੋਕ ਪਹਿਲਾਂ ਹੀ ਉਹਨਾਂ ਨੇ ਮਨ ਬਣਾਇਆ ਹੋਇਆ ਹੈ ਕਿ ਐਤਕੀ ਮੋਦੀ ਸਾਹਿਬ ਨੂੰ ਇੱਕ ਵਾਰੀ ਫਿਰ ਵਾ- ਵਾਰੀ ਦੇਣੀ ਹੈ ਤੇ ਬੀਜੇਪੀ ਨੂੰ, ਅਹ, ਜਿਹੜਾ ਬੀਜੇਪੀ ਦਾ ਝੰਡਾ ਐਤਕੀ ਪੰਜਾਬ ਵਿੱਚ ਗੜਨਾ ਚਾਹੁੰਦੇ ਨੇ। ਇਹ ਮਨ ਆਲਰੇਡੀ ਬਣਿਆ ਉਹਨਾਂ ਦਾ।
ਜਿਹੜਾ ਆਮ ਵੋਟਰ ਹੈ, ਜਿਹੜਾ ਤੁਹਾਡਾ ਸਪੋਰਟਰ ਹੈ, ਤੁਸੀਂ ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਬਸ ਜੀ ਕਿ ਡਟ ਕੇ ਲੱਗੇ ਰਹੋ ਤੇ ਚਾ- ਅਹ, ਇੱਕ ਤਰੀਕ ਨੂੰ ਇੱਕ ਇੱਕ ਵੋਟ ਆਪਾਂ ਭੁਗਤਾਨੀ ਹੈ ਬੀਜੇਪੀ ਦੇ ਹੱਕ 'ਚ ਤੇ ਫੁੱਲ ਦਾ ਬਟਨ ਦਬਾਣਾ ਹੈ ਤੇ ਪੋਲਿੰਗ ਵੱਧ ਤੋਂ ਵੱਧ ਕਰਾਣੀ ਹੈ। ਇਹਦੇ ਵਿੱਚ ਹੀ ਬੀਜੇਪੀ ਦੀ ਜਿੱਤ ਹੈ।
ਸਰ, ਇੱਕ ਪਿੰਡ ਦੇ ਵਿੱਚ ਪੋਲਿੰਗ ਜ਼ਿਆਦਾ ਹੁੰਦੀ ਹੈ ਔਰ ਸ਼ਹਿਰ ਦੇ ਵਿੱਚ ਪੋਲਿੰਗ ਜ਼ਿਆਦਾ, ਕੀ ਕਹਿਣਾ ਚਾਹੋਗੇ?
ਐਤਕੀ ਉਹ ਟ੍ਰੈਂਡ ਬਰਾਬਰ ਹੋ ਜਾਣਾ ਜੀ, ਇਹ ਤੁਹਾਨੂੰ ਪਤਾ ਲੱਗ ਜਾਏਗਾ, ਕਿਉਂਕਿ ਇੰਨਾ ਉੱਚਾ ਸ਼ਹਿਰਾਂ 'ਚ ਹੈਗਾ ਹੈ। ਅਹ, ਰਾਮ ਮੰਦਿਰ ਕਰਕੇ, ਮੋਦੀ ਸਾਹਿਬ ਕਰਕੇ ਬੀਜੇਪੀ ਦਾ ਇੰਨਾ ਉਤਸ਼ਾਹ ਹੈਗਾ ਕਿ ਲੋਕਾਂ ਨੇ ਘਰ-ਬਾਰ 'ਚ ਛੱਡ ਕੇ ਵੋਟਾਂ ਪਾਣੀਆਂ। ਐਂਡ ਮੈਂ ਸਰਪ੍ਰਾਈਜ਼ ਨਹੀਂ ਰਵਾਂਗਾ ਕਿ ਐਤਕੀ ਜਿਹੜੀ ਪਰਸੈਂਟੇਜ ਪੋਲਿੰਗ ਜਿਹੜੀ ਅਹ, ਸ਼ਹਿਰਾਂ 'ਚ ਹੋਏਗੀ, it will be more than ਜਿਹੜੀ ਆਪਣੇ ਪਿੰਡਾਂ 'ਚ ਹੁੰਦੀ ਹੈ।
ਸੋਢੀ ਸਾਹਿਬ, ਸ਼ਹਿਰ 'ਚ ਡੋਰ ਟੂ ਡੋਰ ਕਰ ਰਹੇ ਹੋ, ਹਿੰਦੂਇਜ਼ਮ ਦੀ ਵੋਟ ਸਭ ਤੋਂ ਜ਼ਿਆਦਾ, ਤੁਸੀਂ ਰਾਮ ਮੰਦਿਰ ਦਾ ਕੀ ਇਫੈਕਟ ਦੇਖਦੇ ਹੋ ਹਿੰਦੂਇਜ਼ਮ ਦੀ ਵੋਟ ਤੇ?
ਵੀ ਲੋਕ ਤਾਂ ਬੈਠੇ ਨੇ ਅਹ, ਕਿ ਸਾਨੂੰ ਆ ਕੇ ਕੋਈ ਕਹੇ ਕਿ ਵੋਟ ਪਾਣੀ ਹੈ, ਉਹ ਵੀ ਸਿਰਫ ਇੱਕ ਫਾਰਮੈਲਿਟੀ ਲਈ। ਉਹਨਾਂ ਨੇ ਮਨ ਬਣਾਇਆ ਕਿ ਐਤਕੀ ਬੀਜੇਪੀ ਨੂੰ ਹੀ ਵੋਟ ਪਾਣੀ ਹੈ। ਬਹੁਤ ਜ਼ਿਆਦਾ ਇਫੈਕਟ ਹੈ।
ਜਨਤਾ ਪਾਰਟੀ ਜੈ ਸ਼੍ਰੀ ਰਾਮ।
ਇਹ ਜਿਹੜਾ ਜਿਹੜਾ ਸੌ ਕਿੰਨੇ ਸੌ ਸਾਲਾਂ ਦਾ ਮੁੱਦਾ ਸੀਗਾ, ਉਹ ਸਿਰਫ ਪੰਜ ਸੌ ਸਾਲ ਦਾ ਸਿਰਫ ਮੋਦੀ ਸਾਹਿਬ ਹੀ ਇੱਕ ਜਿ- ਜਿਨ੍ਹਾਂ ਨੇ ਇਹਦਾ ਹੱਲ ਕੀਤਾ ਹੈ। ਕਈ ਸਰਕਾਰਾਂ ਲੰਘ ਗਈਆਂ, ਕਈ ਟਰ- ਅਹ ਟਰਾਲਾਂ ਮਾਰਦੇ ਰਹੇ, ਅਹ ਦੂਜਿਆਂ ਨੂੰ ਬਹਿਕਾਉਂਦੇ ਰਹੇ, ਪਰ ਮੋਦੀ ਸਾਹਿਬ ਨੇ ਜੋ ਠਾਣਿਆ ਉਹ ਕਰਕੇ ਦਿਖਾਤਾ ਤੇ ਅੱਜ ਉੱਥੇ ਐਡਾ ਵਿਸ਼ਾਲ ਮੰਦਿਰ ਬਣਿਆ ਹੋਇਆ ਹੈ, ਅਹ ਇਹ ਸਿਰਫ ਮੋਦੀ ਸਾਹਿਬ ਦੇ ਪੂਰੇ ਐਫਰਟਸ ਦੇ ਨਾਲ ਹੀ ਹੈ।
ਇਹ ਦੇਖੀਏ ਰਘੂ ਸੋਢੀ ਜੀ, ਰਾਣਾ ਸੋਢੀ ਚਲੋ ਬਾਅਦ में।
ਤਾਂ ਬਿਲਕੁਲ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਬੀਜੇਪੀ ਵੱਲੋਂ ਡੋਰ ਟੂ ਡੋਰ ਪ੍ਰਚਾਰ ਕੀਤਾ ਜਾ ਰਿਹਾ ਹੈ। ਰਾਣਾ ਗੁਰਮੀਤ ਸਿੰਘ ਸੋਢੀ ਦੇ ਬੇਟੇ ਰਘੂ ਸੋਢੀ ਵੱਲੋਂ ਡੋਰ ਟੂ ਡੋਰ ਪਿਤਾ ਦੇ ਹੱਕ ਦੇ ਵਿੱਚ ਪ੍ਰਚਾਰ ਕੀਤਾ ਜਾ ਰਿਹਾ ਹੈ। ਤਸਵੀਰਾਂ ਦੇ ਵਿੱਚ ਤੁਸੀਂ ਵੇਖ ਸਕਦੇ ਹੋ।
ਵਾਹ ਵੀ ਵਾਹ ਵੀ।
ਆਜਾ।